ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਹਰਸ਼ਾ ਛੀਨਾ, ਅੱਡਾ ਕੁੱਕੜਾਂ ਵਾਲਾ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਲਵਪ੍ਰੀਤ ਵੀਰ ਕੋਲ ਆਪਾਂ ਆਏ ਆ ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ ਪੰਜ ਝੋਟੀਆਂ ਤੁਹਾਨੂੰ ਦਿਖਾਵਾਂਗੇ, ਜਿਨ੍ਹਾਂ ਦੇ ਵਿੱਚੋਂ ਕੁਝ ਸੂਈਆਂ ਵਾ ਤੇ ਕੁਝ ਗੱਭਣਾਂ ਵਾ। ਤੇ ਗੱਲਬਾਤ ਹੁਣ ਕਰਦੇ ਆਪਾਂ ਵੀਰ ਜੀ ਉਹਨਾਂ ਨਾਲ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਠੀਕ ਠਾਕ ਜੀ?
ਠੀਕ ਠਾਕ, ਵਧੀਆ ਵੀਰ ਜੀ, ਤੁਸੀਂ ਸੁਣਾਓ?
ਸਭ ਵਧੀਆ ਜੀ। ਤੇ ਨਾਮ ਦੱਸ ਦਿਓ ਇੱਕ ਵਾਰੀ।
ਨਾਮ ਮੇਰਾ ਲਵਪ੍ਰੀਤ ਸਿੰਘ ਜੀ, ਪਿੰਡ ਆਪਣਾ ਹਰਸ਼ਾ ਛੀਨਾ, ਅੱਡਾ ਕੁੱਕੜਾਂ ਵਾਲਾ ਵੱਜਦਾ ਵਾ, ਨਾਲ ਹੀ ਇੰਟਰਨੈਸ਼ਨਲ ਏਅਰਪੋਰਟ ਆ ਆਪਣੇ ਤੋਂ ਪੰਜ।
ਏਅਰਪੋਰਟ ਲੱਗ ਹੀ ਆ ਨਾ ਰਾਜਸਥਾਨੀ ਵਾਲਾ ਜਿਹੜਾ ਇੰਟਰਨੈਸ਼ਨਲ ਏਅਰਪੋਰਟ ਅੰਮ੍ਰਿਤਸਰ ਦਾ।
ਹਾਂਜੀ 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 ਹਾਂ ਹਾਂ- ਹਾਂਜੀ ਹਾਂਜੀ।
ਠੀਕ ਹੈ, ਤੇ ਫੋਨ ਨੰਬਰ ਵੀ ਬੋਲ ਦਿਓ।
ਫੋਨ ਨੰਬਰ ਹੈਗਾ ਸਤਾਨਵੇਂ ਅੱਠ ਸਤਾਰਾਂ ਚੁਹੱਤਰ ਦੋ ਇਕਿਆਸੀ।
ਠੀਕ ਹੈ ਜੀ। ਤੇ ਅੱਜ ਪੰਜ ਫਿਰ ਵਿਕਣ ਵਾਲੀਆਂ, ਤਿੰਨ ਸੂਈਆਂ ਤੇ ਦੋ ਗੱਭਣਾਂ।
ਅੱਜ ਵੀਰ ਜੀ ਪੰਜ ਜੇ ਤੇ ਹਾਂਜੀ, ਦੋ ਗੱਬਣਾ ਆ।
ਠੀਕ ਆ। ਤੇ ਪਹਿਲਾਂ ਸ਼ੁਰੂਆਤ ਨੀਲੀ ਦੀ ਝੋਟੀ ਤੋਂ ਹੀ ਕਰ ਲਈਏ।
ਇਹ ਤੋਂ ਗੱਲ ਹੈ ਜੀ।
ਇਹ ਗੱਭਣ ਜੇ ਕਿ ਸੂਈ ਜੇ?
ਇਹ ਇਹ ਗੱਬਣ ਜੇ ਵੀਰ ਜੀ।
ਇਹ ਗੱਭਣ ਆ। ਕਿੰਨਾ ਖੜਦੀ ਟਾਈਮ?
ਦਿਨ ਵੀਰ ਜੀ ਇਹਨੇ ਦਸ ਲੈ ਜਾਣੇ ਜੀ।
ਦਸ ਦਿਨ ਲੈ ਜਾਣੇ ਆ। ਬਾਕੀ ਝੋਟੀ ਬੜੀ ਖੂਬਸੂਰਤ ਆ, ਦੇਖ ਸਕਦੇ, ਬੜਾ ਅਲੱਗ ਜਿਹਾ ਕੱਟ ਆ ਜਿਹੜਾ ਇਹਦਾ ਚਿਹਰੇ ਦਾ। ਬਾਕੀ ਇਹ ਵੀ ਇਹਦੇ ਦੂਸਰੇ ਪਾਸੇ ਦੇ ਸਿੰਗ ਦਾ ਖੋਖ ਲੱਥਾ ਵਾ ਤੇ ਪੂਰੀ ਰਾਜੀ ਰੂਜੀ ਸਾਂਭੀ ਸੁੰਭੀ ਚੰਗੀ ਆ।
ਹਾਂਜੀ ਜੀ।
ਬੰਦ ਹੋ ਇਹਨੂੰ ਇੱਕ ਵਾਰੀ ਫੇਰ ਤੋਰ ਦੋ ਇੱਧਰ ਨੂੰ। ਚਲੋ, ਹਾਂ, ਦੇਖ ਸਕਦੇ ਜੀ। ਬਾਕੀ ਇਹ ਆ ਵੀ ਚਲੋ ਫੱਬਦੀ ਆ ਝੋਟੀ, ਸੋਹਣੀ ਝੋਟੀ ਆ। ਲੈ ਜਾਓ ਜੀ, ਬੰਦ ਹੋ ਜੀ। ਥਣਾਂ ਦਾ ਸਾਈਜ਼ ਗੈਪ ਵੀ ਚੰਗਾ ਵਾ ਤੇ ਖੂਬਸੂਰਤੀ 'ਚ ਵੀ ਪੂਰੀ ਹੈ ਜਿਹੜੀ। ਤੇ ਆਹ ਥਣ ਦੇਖ ਸਕਦੇ ਇਹਦੇ ਲਾਗੇ ਦਾ, ਤੇ ਆਹ ਚਿਹਰਾ ਵੀ ਦੇਖ ਸਕਦੇ ਜੀ। ਕਿੰਨਾ ਫਿਰ ਮੁੱਲ ਰੱਖੀਏ ਵੀਰ ਜੀ ਇਹਦਾ ਆਪਾਂ?
ਮੁੱਲ ਕਰਨ ਨੂੰ ਵੀਰ ਜੀ ਅੱਸੀ ਪਚਾਸੀ ਕਰਦੇ ਆ, ਛਿਹੱਤਰ ਹਜ਼ਾਰ ਦੀ ਦੇ ਦਾਂਗੇ,
ਹਾਂਜੀ, ਛਿਹੱਤਰ ਹਜ਼ਾਰ ਦੀ ਦੇ ਦੋਗੇ ਤੇ ਬਾਕੀ ਵਿੱਚੋਂ ਕਰ ਦੋਗੇ ਮਾਨਤਾਨ ਹੋਰ?
ਕਰ ਦਾਂਗੇ ਪਝੱਤਰ ਹਜ਼ਾਰ ਦੀ ਪੂਰੇ ਵੀਰ ਜੀ ਦੇ ਦਾਂਗੇ।
ਤੇ ਦੁੱਧ ਕਿੰਨਾ ਕੁ ਚਵਾਈ ਜਾਊਗੀ ਇਹ?
ਦੁੱਧ ਪਹਿਲੇ ਨੇ ਵੀਰ ਜੀ ਗਿਆਰਾਂ ਕਿਲੋ ਦੁੱਧ ਚੋਇਆ ਜੇ, ਐਰਕਾ ਸੇਵਾ ਨਾਲ ਦੁੱਧ ਬਾਰਾਂ ਚਵਾ ਦੇ, ਤੇਰਾਂ ਚਵਾ ਦੇ। ਜੇ ਬਾਨਾ ਦਸ ਦਿਨ ਖੜਦੀ ਹੈ, ਜੇ ਬਾਨਾ ਝੋਟੀ ਨੇ ਖੁੱਲਣਾ।
ਠੀਕ ਹੈ ਜੀ। ਤੇ ਹੁਣ ਆਹ ਝੋਟੀ ਦਿਖਾ ਦਈਏ, ਸੂਈ ਸਵਾਈ ਹੈ ਵੀ। ਇਹਨੂੰ ਕਿੰਨਾ ਚਿਰ ਹੋ ਗਿਆ ਸੂਈ ਨੂੰ?
ਇਹ ਪਰਸੋਂ ਹੀ ਸੂਈ ਜੀ ਵੀਰ ਜੀ,
ਅੱਛਾ, ਪਰਸੋਂ ਦੀ ਸੂਈ ਆ। ਸੂਆ ਕਿੰਨਵਾਂ?
ਸੂਆ ਦੂਜਾ ਜੀ।
ਦੂਸਰਾ ਸੂਆ ਆ। ਬੱਚਾ ਇਹਦਾ ਆ ਜੇ ਆਹ ਕੱਟੀ ਜੀ, ਤਾਜ਼ਾ ਹੀ ਬੱਚਾ ਜਿਹੜਾ ਬਿਲਕੁਲ।
ਹਾਂਜੀ, ਇਹਦੀ ਆ ਕੱਟੀ ਜੀ।
ਤੇ ਇਹ ਕਿੰਨਾ ਕੁ ਦੁੱਧ ਚਵਾਈ ਜਾਊਗੀ?
ਇਹ ਕੋ ਅੱਠ ਕਿਲੋ ਬੋਲਾ ਹੋਊਗਾ ਹੁਣ ਦੇ ਹਿਸਾਬ ਨਾਲ, ਪੂਰਾ ਅੱਠ ਕਿਲੋ ਆ।
ਅੱਛਾ,
ਸਾਫ ਲੋ, ਕੋਈ ਥਣ ਥੁਣ ਚ ਨਹੀਂ ਜੀ ਆਈ ਤੇ ਦੁੱਧ ਦਸਾਂ ਤੋਂ ਬਾਹਰ ਹੀ ਜਾਊਗੀ।
ਹਾਂਜੀ, ਦਸਾਂ ਤੋਂ ਬਾਹਰ ਜਿਹੜਾ ਕਹਿੰਦੇ ਕਿ ਚਵਾਈ ਜਾਊਗੀ। ਥੋੜਾ ਡਰਦੀ ਡਰਦੀ ਜੀ ਆ।
ਤੇ ਆਹ ਕੱਟੀ ਜਿਹੜੀ ਇਹਦੀ, ਚਲੋ ਲੈ ਜਾ ਬੰਦ। ਬਾਕੀ ਫਿਕਸ ਜੇ ਹਵਾਨੇ ਦੀ ਮਾਲਕ ਆ ਥੱਲੇ, ਆਹ ਦੇਖ ਸਕਦੇ ਹਵਾਨਾ ਇਹਦਾ ਲਾਗੇ ਤੋਂ। ਤੇ ਕਿੰਨਾ?
ਚੋਣ ਚਵਾ ਵੀਰ ਜੀ ਇੱਕ ਨੰਬਰ ਹੋਊਗੀ, ਚਵਾਈ ਇੱਕ ਨੰਬਰ ਹੋਊਗੀ, ਕੋਈ ਭੂਰ ਛਟਾ। ਗੱਬਣਾ ਦੀ ਵੀ ਆਪਣੀ ਗਰੰਟੀ ਥਣਾਂ ਦੀ ਹੋਊਗੀ ਤੇ ਸੂਈਆਂ ਦੀ ਵੀ ਕੋਈ ਭੂਰ ਛਟਾ ਘੱਟ ਵੱਧ ਥਣ ਹੋਵੇ ਆਪਾਂ ਜ਼ਿੰਮੇਵਾਰ।
ਠੀਕ ਹੈ ਜੀ।
ਹਾਂਜੀ।
ਤੇ ਇਹਦਾ ਫਿਰ ਮੁੱਲ?
ਇਹਦਾ ਮੁੱਲ ਤੇ ਪਝੱਤਰ ਕਰਦੇ ਆ, ਇਹ ਸੱਤਰ ਹਜ਼ਾਰ ਦੀ ਹਾਂ ਨਾ ਵੀਰ ਜੀ ਦਵਾਂਗੇ, ਸੱਤਰ ਹਜ਼ਾਰ।
ਅੱਛਾ, ਸੱਤਰ ਹਜ਼ਾਰ ਦੀ ਦੇ ਦੋਗੇ, ਬਾਕੀ ਚਲੋ ਮੌਕੇ ਤੇ ਕਰ ਦੋਗੇ।
ਹਾਂਜੀ ਹਾਂਜੀ, ਕਰ ਕਰ ਦਾਂਗੇ ਕਰ ਦਾਂਗੇ ਮਾਨ।
ਠੀਕ ਹੈ ਜੀ। ਤੇ ਹੁਣ ਆ ਵੀ ਸੂਈ ਸਵਾਈ ਜੇ, ਇਹਦਾ ਬੱਚਾ
ਇਹ ਵੀ ਸੂਈ ਜੀ, ਇਹਦਾ ਉਹ ਕਟਾ, ਇਹ ਵੀ ਪਰਸੋਂ ਪਰਸੋਂ ਹੀ ਦਿੰਨੇ ਸੂਈਆਂ, ਅੱਗੜ ਪਿਛੜੀ ਘੰਟੇ ਘੰਟੇ ਦੋ ਦੋ ਘੰਟਿਆਂ ਨੂੰ।
ਤਾਜ਼ਾ ਹੀ ਬੱਚਾ ਜਿਹੜਾ ਬਿਲਕੁਲ ਇਹ ਵੀ। ਤੇ ਇਹ ਕਿੰਨੇ ਕੁ ਦੁੱਧ ਵਾਲੀ ਜੇ?
ਇਹ ਕੋਲ ਜੇ ਛੇ ਕਿਲੋ ਦੇ ਲਾਗੇ ਬੰਨੇ ਬੋਲਾ ਆ ਵੀਰ ਜੀ, ਬੋਲਾ ਤਿੰਨਾਂ ਦਾ ਬੋਲਾ ਬਣਾ ਕੇ ਆਪਣਾ ਤਸੱਲੀ ਕਰਕੇ ਖੜੇ ਜਿਹੜਾ ਮਰਜੀ ਵੀ।
ਅੱਛਾ, ਠੀਕ ਹੈ। ਤੇ ਇਹ ਕਿੰਨਾ ਕੁ ਦੁੱਧ ਕੱਢੀ ਜਾਊਗੀ?
ਇਹ ਦਸ ਕਿਲੋ ਦੁੱਧ ਵਧੀਆ ਚਵਾਈ ਜਾਊਗੀ।
ਠੀਕ ਆ। ਬਾਕੀ ਉਤਰਾ ਇਹ ਆ ਵੀ ਕੱਦ ਕਾਠ 'ਚ ਚੰਗੀ ਆ, ਦਸ ਕਿਲੋ ਦੁੱਧ ਜਿਹੜਾ ਵੀ ਕਹਿੰਦੇ ਚਵਾਈ ਜਾਊਗੀ, ਪਰਸੋਂ ਦੀ ਸੂਈ ਆ।
ਅਜੇ ਤਾਜ਼ੀਆਂ ਸੂਈਆਂ ਵੀਰ ਜੀ।
ਆਹ ਦੇਖ ਸਕਦੇ ਹਵਾਨਾ ਜਿਹੜਾ ਇਹਦਾ ਲਾਗੇ ਤੋਂ। ਤੇ ਇਹਦਾ ਮੁੱਲ ਫਿਰ ਵੀਰ ਜੀ
ਇਹਦਾ ਮੁੱਲ ਵੀਰ ਜੀ ਕਰਨ ਨੂੰ ਭਾਵੇਂ ਸੱਤਰ ਕਰੀਏ, ਜੋ ਮਰਜ਼ੀ ਕਰੀਏ, ਪੈਂਹਠ ਦੀ ਦੇ ਦਈਏ,
ਪੈਂਹਠ ਚੋਂ ਕਰ ਦਈਏ ਕੋਈ ਮਾਨਤਾ ਨਾ?
ਬਾਹਠ ਹਜ਼ਾਰ ਦੀ ਹਾਂ ਨਾ ਵੀਰ ਜੀ।
ਅੱਛਾ, ਬਾਹਠ ਹਜ਼ਾਰ ਦੀ ਦੇ ਦੋਗੇ। ਚਲੋ ਬਾਕੀ ਕੋਈ ਫੋਨ ਲਾ ਕੇ ਪੁੱਛ ਲਿਆ ਨਾ ਇੱਕ ਵਾਰੀ, ਮਾਨਤਾਨ ਮੌਕੇ ਤੇ ਹੋਰ ਹੋ ਜਾਊਗਾ।
ਹਾਂਜੀ ਹਾਂਜੀ
ਤੇ ਹੁਣ ਇੱਕ ਆ ਗੱਬਨ ਜੇ?
ਹਾਂਜੀ, ਇਹ ਗੱਬਣ ਜੀ,
ਠੀਕ ਹੈ, ਚੰਗੀ ਭਾਰੀ ਮੱਝ ਆ ਜਿਹੜੀ ਇਹ ਵੀ।
ਇਹ ਤੀਜਾ ਸੂਆ ਵੀਰ ਜੀ ਸੂਣਾ ਜੇ, ਚੌਦਾਂ ਪੰਦਰਾਂ ਕਿਲੋ ਵਾਲੀ ਮੈਂਹ ਆ ਜੇ, ਇਹਨੇ ਹਫਤਾ ਲੈ ਜਾਣਾ।
ਠੀਕ ਹੈ ਜੀ।
ਹਾਂਜੀ
ਬਸ ਇਹ ਆ ਵੀ ਸਿੰਗ ਥੋੜੇ ਜਿਹੇ ਨੇ ਤਾਂ ਨੂੰ ਕਰਕੇ ਮੋੜੇ ਆ, ਸਿੰਗ ਥੋੜਾ ਜਿਹਾ ਖੁੱਲਾ ਆ ਤੇ ਬਾਕੀ ਸਰੀਰੋਂ ਜਿਹੜੀ ਚੰਗੀ ਆ।
ਹਾਂਜੀ ਹਾਂਜੀ।
ਥਣਾਂ ਦਾ ਸਾਈਜ਼ ਗੈਪ ਆਪਾਂ ਦੂਰੋਂ ਹੀ ਦੇਖ ਸਕਦੇ, ਚੰਗਾ ਦਿਖਣ ਦਿਆ ਵਾ। ਇਹ ਥੋੜਾ ਡਰਦੀ ਡਰਦੀ ਆ ਸਾਡੇ ਕੋਲੋਂ, ਚੰਗੀ ਤਿਆਰ ਹੋਣੀ ਆ ਥੱਲੇ ਆਵੇਂ।
ਦੋ ਮਈਆਂ ਰੱਖੀ ਕੱਲੀ ਆ ਇੱਕ ਹਿਸਾਬ ਦੀ।
ਠੀਕ ਹੈ ਜੀ। ਪੂਰੀ ਨਿੱਗਰ ਮੱਝ ਆ ਜਿਹੜੀ, ਭਾਰੇ ਪੱਲੇ ਦੀ ਮੱਝ ਆ। ਇਹ ਆ ਕਿ ਥੋੜਾ ਡਰਦੀ ਆ ਸਾਡੇ ਕੋਲੋਂ। ਬੰਦ ਹੋ ਜੀ ਨਾ ਫਿਰ।
ਤੇ ਇਹਦਾ ਫਿਰ ਮੁੱਲ?
ਇਹ ਦੁੱਧ ਵੀਰ ਜੀ ਚੌਦਾਂ ਪੰਦਰਾਂ ਕਿਲੋ ਦੀ ਆਪਣੀ ਗਰੰਟੀ ਹੋਊਗੀ ਇਹਦੀ ਫੁੱਲ।
ਠੀਕ ਆ।
ਤੇ ਜੇ ਸੂਏ ਨੇ ਸੁਣਾ ਜੇ ਮੁੱਲ ਇਹਦਾ ਕਰਨ ਵੀਰ ਜੀ ਨੱਬੇ ਕਰੀਏ, ਜੋ ਮਰਜ਼ੀ ਕਰੀਏ, ਪਚਾਸੀ ਕਰੀਏ, ਬਿਆਸੀ ਹਜ਼ਾਰ ਦੀ ਆਵਾਂਗੇ।
ਅੱਛਾ, ਬਿਆਸੀ ਹਜ਼ਾਰ ਦੀ ਦੇ ਦੇਣੀ ਆ।
ਛੋੜ ਛਾੜ ਕਰਾਂਗੇ ਵਧੀਆ।
ਚਲੋ ਮੌਕੇ ਤੇ ਛੋਟ ਛਾਟ ਕਰ ਦੋਗੇ।
ਹਾਂਜੀ ਹਾਂਜੀ
ਤੇ ਇੱਕ ਮੱਝ ਅੰਦਰ ਹੈਗੀ ਆ, ਤੇ ਉਹ ਵੀ ਖੋਲ ਕੇ ਲਿਆਓ ਫਿਰ, ਉਹ ਵੀ ਦਿਖਾ ਦਈਏ।
ਹਾਂਜੀ ਉਹ
ਬਾਕੀ ਇਹ ਆ ਵੀ ਇਹਨਾਂ 'ਚ ਕੋਈ ਵੀ ਪਸੰਦ ਆਉਂਦੀ ਆ, ਕਦੇ ਕੋਈ ਵੀਰ ਫੋਨ ਜ਼ਰੂਰ ਲਾਵੇ, ਮਾਨਤਾਨ ਮੌਕੇ ਤੇ ਜਿਹੜਾ ਸਾਰੀਆਂ 'ਚੋਂ ਹੀ ਹੋ ਜਾਊਗਾ। ਇਹਦਾ ਵੀ ਆ ਤਾਜ਼ਾ ਹੀ ਬੱਚਾ ਜਿਹੜਾ ਬਿਲਕੁਲ।
ਕੱਟੀ ਜੇ ਤੇ ਮਗਰ ਇਹਦੇ ਤੇ ਆ ਪਹਿਲੇ ਨੰਬਰ ਵਾਲੀ ਤੇ ਕੱਟੀ ਜੇ, ਉਹ ਕਾਲੀ ਮੈਂ
ਇਹਦੇ ਮਗਰ ਕੱਟੀ, ਦੋ ਕੱਟੀਆਂ ਤੇ ਇੱਕ ਕੱਟਾ ਹੈ। ਇਹ ਨੀਲੀ ਦੀ ਮੱਝ ਵੀ। ਬਾਕੀ ਥਣ ਇਹਦਾ ਵੀ ਚੰਗਾ ਦੂਰ ਦੂਰ ਜਿਹੜਾ ਲੱਗਾ, ਪਿੱਛੋਂ ਥਣਾਂ ਦਾ ਗੈਪ ਜਿਹੜਾ ਚੰਗਾ। ਬਾਕੀ ਏਅਰਪੋਰਟ ਬਿਲਕੁਲ ਲਾਗੇ ਹੀ ਆ, ਜਹਾਜ਼ਾਂ ਦੀ ਕਾਫੀ ਆਵਾਜਾਈ ਲੱਗੀ ਰਹਿੰਦੀ ਇੱਥੇ ਵੀ। ਤੇ ਆਹ ਕੱਟੀ ਤੇ ਇਹ ਕਿੰਨੇ ਕੁ ਦੁੱਧ ਵਾਲੀ ਆ?
ਇਹਦੀ ਆ ਕੱਟੀ। ਇਹ ਕੋ ਸੱਤ ਕਿਲੋ ਤੋਂ ਵੱਧ ਹੀ ਹੋਊਗਾ ਬੋਲਾ, ਸੱਤ ਹੀ ਲਾਈਏ ਆਪਾਂ।
ਅੱਛਾ, ਤੇ ਇਹ ਕਿੰਨਾ ਕੁ ਦੁੱਧ ਕੱਢੀ ਜਾਊਗੀ?
ਹਾਂਜੀ, ਇਹ ਦੁੱਧ ਦਸਾਂ ਤੋਂ ਬਾਹਰ ਹੀ ਵੀਰ ਜੀ ਵੀ ਝੋਟੀ ਜਾਊਗੀ, ਦੂਜਾ ਸੂਆ ਜੇ।
ਤੇ ਇਹਦਾ ਮੁੱਲ ਫਿਰ?
ਇਹਦਾ ਮੁੱਲ ਕਰਨ ਨੂੰ ਵੀਰ ਜੀ ਭਾਵੇਂ ਜੋ ਮਰਜ਼ੀ ਕਰੀਏ ਵੀ ਹਾਂ ਨਾ ਬਾਹਠ ਹਜ਼ਾਰ ਦੀ ਦਵਾਂਗੇ, ਭਾਵੇਂ ਉਹ ਲੈ ਜੇ ਭਾਵੇਂ ਆ।
ਅੱਛਾ, ਇਹ ਵੀ ਅੱਛਾ ਇਹ ਵੀ ਬਾਹਠ ਦੀ ਦੇ ਦੇਣੀ ਆ।
ਹਾਂਜੀ, ਬਾਹਠ ਕਰ ਦਾਂਗੇ।
ਚਲੋ ਬਾਕੀ ਕੋਈ ਫੋਨ ਲਾਵੇ ਕਰੀ ਹਨਾ, ਤੇ ਬਾਕੀ ਤੁਹਾਡੇ ਘਰੋਂ ਕੋਈ ਤਸੱਲੀ ਕਰਕੇ ਹਨਾ।
ਹਾਂਜੀ ਹਾਂਜੀ ਕਰ ਦਾਂਗੇ ਬਾਕੀ ਆਪਣੀਆਂ ਆਹ ਸੂਈਆਂ ਵਾ ਗੱਬਣਾ ਦੀ ਭਾਰ ਦੀ ਆਪਣੀ ਗਰੰਟੀ ਹੋਊਗੀ, ਥਣਾਂ ਦੀ ਆਪਣੀ ਗਰੰਟੀ ਹੋਊਗੀ ਫੁੱਲ।
ਹਾਂਜੀ, ਠੀਕ ਹੈ ਜੀ।
ਜੇ ਕੋਈ ਮੂੰਗਰ ਵੀ ਕੱਢ ਜੇ ਆਪਣੀ ਗਰੰਟੀ ਹੋਊਗੀ।
ਤੇ ਬਾਕੀ ਕੋਈ ਵੀਰ ਇੱਥੇ ਆ ਕੇ ਆਪਣੀ ਤਸੱਲੀ ਕਰਕੇ ਆਪਣੀ ਸਮਝਣਾ, ਆਪਣੀ ਮਰਜ਼ੀ ਨਾਲ ਵੇਚ ਚ ਆ ਕੇ ਖੜੇ, ਦੋ ਟਾਈਮ ਚੋਲੋ, ਤਿੰਨ ਟਾਈਮ ਚੋਲੋ, ਕਿਉਂਕਿ ਪੈਸੇ ਤੁਸੀਂ ਖਰਚਣੇ ਆ ਤੇ ਜ਼ਿੰਮੇਵਾਰੀ ਵੀ ਬਣਦੀ ਆ ਤੁਹਾਡੀ ਆਪਣੀ ਆਪ ਤਸੱਲੀਆਂ ਕਰਕੇ ਖੜਨ ਦੀ। ਆਪਣੀ ਜ਼ਿੰਮੇਵਾਰੀ ਤੇ ਤੇ ਆਪਣੀ ਗਰੰਟੀ ਤੇ ਪਸ਼ੂ ਖੜਿਆ ਕਰੋ।